ਸਰਦੂਲ ਸਿੰਘ ਜੀ ਨਾਮ ਮੇਰਾ, ਪਿੰਡ ਚਹਿਲ ਆ। ਮੈਂ ਜਿਵੇਂ ਸਰਕਾਰ ਨੇ ਕਿਹਾ ਸੀਗਾ ਵੀ ਅੱਗ ਨਹੀਂ ਲਾਉਣੀ, ਉਵੇਂ ਬੀਜਣੀ ਆ। ਹੈਪੀ ਸੀਡਰ ਨਾਲ ਬੀਜੀ ਆ ਜੀ ਤੇ ਸੁਪਰ ਸੀਡਰ ਨਾਲ। ਉਹਦੇ ਵਿੱਚ ਜਿਹੜੀ ਆ ਵਿੱਚ ਸੁੰਡੀ ਪੈ ਗਈ ਆ ਜੀ, ਤੁਸੀਂ ਦੇਖੀ ਆ, ਵਿੱਚ ਸਾਰੇ ਦੇ ਵਿੱਚ ਸੁੰਡੀ ਆ ਜੀ। ਹੁਣ ਕਣਕ ਮੈਨੂੰ ਇਹ ਸਾਰੀ 5 ਏਕੜ ਤਾਂ ਜਮਾਂ ਹੀ ਵਾਹੁਣੀ ਪੈਣੀ ਆ ਜੀ, ਕੋਈ ਇਹਦਾ ਹੱਲ ਨਹੀਂ ਆ।
ਕਿੰਨਾ ਖਰਚਾ ਕਿੰਨਾ ਆਇਆ ਇੱਥੇ?
ਖਰਚਾ ਜੀ ਡੀਏਪੀ ਦਾ ਲੈ ਵੇਖ ਲਓ, ਡੀਏਪੀ, ਤੇਲ, ਕਣਕ ਮੁੱਲ ਲੈ ਕੇ ਬੀਜੀ ਆ। ਹੁਣ ਫੇਰ ਡੀਏਪੀ, ਤੇਲ, ਕਣਕ ਫੇਰ ਮੁੱਲ ਲੈ ਕੇ ਬੀਜਣੀ ਆ ਜੀ।
ਕਿਤੇ ਐਦਾਂ ਤਾਂ ਨਹੀਂ ਲੱਗਦਾ ਵੀ ਕੋਈ ਡੀਏਪੀ ਵਗੈਰਾ ਜ਼ਿਆਦਾ ਪੈ ਗਈ ਹੋਵੇ ਜਾਂ ਕੋਈ?
ਨਹੀਂ ਜੀ, ਇਦਾਂ ਨਹੀਂ ਹੁੰਦਾ। ਸਾਡੇ ਕੋਲੇ ਉਹ ਸੁੰਡੀ ਆ, ਦਿਖਾ ਦਿਓ ਜੀ। ਸੁੰਡੀਆਂ ਸਾਡੇ ਕੋਲੇ ਹੈਗੀਆਂ, ਫੜੀਆਂ ਵੀਆਂ ਵਿੱਚੋਂ ਆਪਣੇ ਬੰਦੇ ਸਾਰੇ ਭਾਲੀ ਜਾਂਦੇ ਆ, ਵਿੱਚ ਸੁੰਡੀਆਂ ਬਹੁਤ ਆ। ਕੱਲ ਨਾਲੋਂ ਅੱਜ ਫਰਕ ਆ ਜੀ। ਕੱਲ ਥੋੜੀ ਘੱਟ ਸੀ, ਅੱਜ ਉਦੋਂ ਜ਼ਿਆਦਾ ਹੋ ਗਈ, ਅਗਲੇ ਦਿਨ ਉਦੋਂ ਜ਼ਿਆਦਾ ਹੋ ਜੂ। ਇਹ ਜਮਾਂ ਹੀ ਮੱਚੀ ਜਾਂਦੀ ਹੈ।
ਕੀ ਕਾਰਨ ਹੋ ਸਕਦਾ ਹੈ ਵੀ ਸੁੰਡੀ ਪੈਣ ਦਾ?
ਇਹ ਵਿੱਚ ਵਾਹੁਣ ਨਾਲ, ਪਰਾਲੀ ਦੇ ਨਾਲ ਇਹ ਕੰਮ ਹੋਇਆ ਜੀ ਸਾਰਾ, ਪਰਾਲੀ ਦੇ ਨਾਲ ਇਹ ਸੁੰਡੀ ਪੈ ਗਈ।
ਜਿਵੇਂ ਪੰਜਾਬ ਸਰਕਾਰ ਕਹਿੰਦੀ ਹੈ ਵੀ ਖੇਤਾਂ 'ਚ ਪਰਾਲੀ ਨੂੰ ਅੱਗ ਨਾ ਲਾਓ, ਤੁਸੀਂ ਉਸੇ ਗਾਈਡਲਾਈਨ ਮੁਤਾਬਕ
ਉਸੇ ਗਾਈਡਲਾਈਨ ਦੇ ਨਾਲ ਹੀ ਅਸੀਂ ਚੱਲੇ ਸੀ ਜੀ, ਉਵੇਂ ਹੀ ਅਸੀਂ ਬੀਜੀ ਆ, ਇਹੀ ਅੱਗ ਨਹੀਂ ਲਾਈ।
ਤੇ ਕੋਈ ਨਹੀਂ ਸਰਕਾਰ ਨੇ ਕੋਈ ਤੁਹਾਨੂੰ ਦੱਸਿਆ, ਇਹਦਾ ਰੂਲ ਦੱਸਿਆ ਵੀ ਇਹ ਅੱਗ ਨਾ ਲਾ ਕੇ ਤੇ ਕਿਸ ਤਰ੍ਹਾਂ ਬਿਜਾਈ ਕਰਨੀ ਹੈ ਉਸ ਤੋਂ ਬਾਅਦ?
ਅਸੀਂ ਬਿਜਾਈ ਉਵੇਂ ਹੀ ਕੀਤੀ ਆ ਜੀ, ਹੈਪੀ ਸੀਡਰ ਨਾਲ ਬਿਜਾਈ ਕੀਤੀ ਆ, ਅੱਗ ਅਸੀਂ ਨਹੀਂ ਲਾਈ। ਉਹ ਕਰਚੇ ਵਿੱਚ ਮਿੱਟੀ ਦੇ ਮਿਲਾਏ ਆ, ਮਿੱਟੀ ਦੇ ਵਿੱਚ ਮਿਲਾਉਣ ਨਾਲ ਹੀ ਸੁੰਡੀ ਪੈ ਗਈ ਜੀ।
ਹੂੰ
ਬਾਈ ਜੀ, ਤੁਸੀਂ ਆਪ ਦਾ ਮਸਲਾ ਲੈ ਕੇ ਕੋਈ ਸਰਕਾਰ ਕੋਲੇ ਚਾਹਿਆ ਜਾਂ ਨਹੀਂ ਚਾਹਿਆ?
ਆਹ ਤਾਂ ਜੀ ਹੁਣ ਇਹਨਾਂ ਤੁਹਾਡੇ ਮਾਧਿਅਮ ਨਾਲ, ਮੀਡੀਆ ਦੇ ਮਾਧਿਅਮ ਨਾਲ ਪਹੁੰਚੂਗਾ ਜੀ, ਹੋਰ ਤਾਂ ਅਸੀਂ ਕਿੱਥੇ ਕੀ ਕਰ ਸਕਦੇ ਹਾਂ, ਇਹੀ ਕਰ ਸਕਦੇ ਹਾਂ ਜੀ।
ਕਦੋਂ ਪਤਾ ਲੱਗਾ ਤੁਹਾਨੂੰ ਵੀ ਸੁੰਡੀ ਪਈ?
ਸਾਨੂੰ ਇਹ ਪਾਣੀ ਲਾਏ ਤੋਂ ਬਾਅਦ ਹੌਲੀ ਹੌਲੀ ਵੱਧਦਾ ਗਿਆ ਜੀ। ਆਹ ਵਿੱਚ ਦੋਗੀਆਂ ਹੀ ਪੈ ਗਈਆਂ, ਦੱਬੇ ਹੀ ਪੈ ਗਏ, ਇੱਕਦਮ ਹੀ ਸਾਰੀ ਚ ਹੋ ਗਿਆ ਜੀ।
ਤਾਂ ਕੁੱਲ ਕਿੰਨੀ ਜ਼ਮੀਨ ਹੈ?
5 ਏਕੜ ਆ ਜੀ।
ਤੇ 5 ਏਕੜ ਦੇ ਵਿੱਚ ਸਾਰੇ ਦੇ ਵਿੱਚ?
ਸਾਰੇ ਦੇ ਵਿੱਚ ਹੀ ਆ ਜੀ, ਸਾਰੇ ਦੇ ਵਿੱਚ ਹੀ।
ਕੋਈ ਰਕਬਾ ਬਚਿਆ ਇਸ ਤਰ੍ਹਾਂ ਦਾ ਜਿੱਥੇ ਨਾ ਸੁੰਡੀ ਹੋਵੇ?
ਨਹੀਂ, ਮੇਰਾ ਜਮਾ ਨਹੀਂ ਬਚਿਆ ਜੀ, ਸਾਰੇ 'ਚ ਹੀ ਪੈ ਗਈ।
ਤੇ ਜਿਹੜੇ ਆਸ-ਪਾਸ ਤੁਹਾਡੇ ਖੇਤ ਨੇ, ਉਹਨਾਂ ਦੇ ਵਿੱਚ ਪੋਜੀਸ਼ਨ ਕਿਸ ਤਰ੍ਹਾਂ ਹੈ?
ਨਹੀਂ, ਉਹ ਠੀਕ ਆ ਜੀ, ਮੇਰੇ ਵਾਹਨ ਦੇ ਵਿੱਚ ਹੀ ਜ਼ਿਆਦਾ ਹੋ ਗਿਆ ਜੀ।
ਜਿਹੜੇ ਤੁਹਾਡੇ ਆਸ-ਪਾਸ ਖੇਤ ਨੇ, ਉਹਨਾਂ ਦੇ ਵਿੱਚ ਬਿਜਾਈ ਕਿਸ ਤਰ੍ਹਾਂ ਹੋਈ ਹੈ?
ਉਹ ਨਹੀਂ ਜੀ ਕਹਿ ਸਕਦੇ ਅਸੀਂ ਕੁਛ, ਸਾਡੇ ਅਸੀਂ ਐਂ ਬੀਜੀ ਆ ਜੀ। ਅਸੀਂ ਹੈਪੀ ਸੀਡਰ ਨਾਲ ਬੀਜੀ, ਅੱਗ ਨਹੀਂ ਲਾਈ।
ਨਹੀਂ, ਉਹ ਜਿਹੜੇ ਤੁਹਾਡੇ ਆਸ-ਪਾਸ ਖੇਤ ਨੇ, ਉਹਨਾਂ ਦੇ ਵਿੱਚ ਅੱਗ ਲਗਾ ਕੇ ਬਿਜਾਈ ਕੀਤੀ ਗਈ ਹੈ ਜਾਂ ਹੈਪੀ ਸੀਡਰ ਨਾਲ ਕੀਤੀ ਗਈ?
ਨਹੀਂ, ਅਸੀਂ ਉਸ ਮੌਕੇ ਹੈ ਨਹੀਂ ਸੀਗੇ, ਉਹਨਾਂ ਨੇ ਕਿਵੇਂ ਬੀਜੀ ਆ। ਅਸੀਂ ਥੋੜਾ ਬਾਹਰ ਗਏ ਵੇ ਸੀ। ਅਸੀਂ ਆ ਕੇ ਜਦੋਂ ਬੀਜੀ ਆ, ਸਾਡਾ ਕੋਈ ਵਾਹਨ ਪੱਕੇ ਵੀ ਹੈਗਾ, ਠੇਕੇ ਤੇ ਲੈਂਦੇ ਉੱਥੇ। ਜਦੋਂ ਇੱਥੇ ਆ ਕੇ ਅਸੀਂ ਬਿਜਾਈ ਕੀਤੀ ਆ, ਅਸੀਂ ਸਿੱਧਾ ਲਿਆ ਕੇ ਟਰੈਕਟਰ ਹੀ ਜੋੜਤਾ ਜੀ, ਸਿੱਧਾ ਆ ਕੇ ਉਵੇਂ ਬੀਜਣ ਲੱਗ ਪਏ।
ਤੁਸੀਂ ਕਹਿੰਦੇ ਹੋ 5 ਏਕੜ ਜਿਹੜੀ ਸਾਡੀ ਜ਼ਮੀਨ ਖਰਾਬ ਹੋਈ ਹੈ, 1 ਏਕੜ ਦੀ ਜੇਕਰ ਗੱਲ ਕਰੀਏ ਤਾਂ ਕਿੰਨਾ ਖਰਚਾ ਆਉਂਦਾ ਜੀ?
ਖਰਚਾ ਜੀ 5000 6000 ਰੁਪਈਆ ਖਰਚਾ ਆ ਜਾਂਦਾ ਜੀ।
7-8 ਹਜ਼ਾਰ ਰੁਪਇਆ ਆ ਜਾਂਦਾ ਜੀ। ਇੱਕ ਵੀਰਾ ਵੀ ਪਾਈ ਆ 12 13 ਦਿਨ।
ਦੂਰੀ ਵਾਰ ਤਾਂ ਫਿਰ 10 12 ਹੋ ਗਿਆ ਜੀ। ਦੂਜੀ ਵਾਰ ਬੀਜਾਂਗੇ, ਮਹੀਨਾ ਲੇਟ ਹੋ ਗਈ ਆ। 25 ਦਿਨ ਦੀ ਕਣਕ ਹੋਣ ਸੀਗੀ, 10 ਦਿਨ ਇਹ ਵੱਤ ਨਹੀਂ ਆਉਂਦੀ ਜਿਹਨੂੰ ਪਾਣੀ ਲਾਇਆ, ਤੇ 15 ਦਿਨਾਂ ਬਾਅਦ ਫਿਰ ਉੱਗੂਗੀ। ਫਿਰ ਵੇਖ ਲਓ ਕਿੱਥੇ ਜਾਣਾ ਕੰਮ ਜੀ। ਉਦੋਂ ਬਾਅਦ ਝਾੜ ਵੀ ਕਿੰਨਾ ਘਟ ਜਾਣਾ ਜੀ।
5 ਏਕੜ ਨੂੰ ਲੈ ਕੇ ਜਾਣੀ ਕਿ ਤੁਹਾਡਾ 30,000 ਰੁਪਏ ਦਾ ਨੁਕਸਾਨ ਇੱਕ ਵਾਰੀ ਹੋ ਗਿਆ।
ਹਾਂ ਜੀ, ਕੇਰਾਂ ਹੋ ਗਿਆ। ਜਿਹੜਾ ਇਦੋਂ ਬਾਅਦ ਝਾੜ ਘਟਣਾ ਉਹ ਵੱਖਰਾ ਜੀ, ਝਾੜ ਵੀ ਘਟਣਾ ਇਹਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਕੋਈ ਹੈਲਪ ਕੀਤੀ ਜਾਵੇ, ਜਿਵੇਂ ਇੰਨਾ ਨੁਕਸਾਨ ਹੋ ਗਿਆ ਸਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਮੱਸਿਆ ਇਕੱਲੀ ਇੱਥੇ ਹੀ ਨਹੀਂ, ਹੋਰ ਬਹੁਤ ਖੇਤਾਂ 'ਚ ਹੈ ਜਿੱਥੇ ਸਰਕਾਰ ਦੀਆਂ ਗਾਈਡਲਾਈਨਸ ਦੇ ਅਨੁਸਾਰ ਬੀਜੀਆਂ ਨਾ ਕਣਕਾਂ, ਉੱਥੇ ਕਾਫੀ ਸਮੱਸਿਆ ਆਈ ਹੈ। ਸਿੱਧੀ ਜਿਹੀ ਗੱਲ ਹੈ, ਕਿਸਾਨ ਜਿਹੜੇ ਡਿਗਰੀ ਹੋਲਡਰ ਹੈ, ਉਹਨਾਂ ਨੇ ਕਿਤਾਬਾਂ ਦੇ ਵਿੱਚੋਂ ਪੜ੍ਹ ਕੇ ਡਿਗਰੀਆਂ ਕੀਤੀਆਂ ਤੇ ਕਿਸਾਨ ਨੇ ਪ੍ਰੈਕਟੀਕਲ ਕੀਤਾ ਹੋਇਆ। ਜਿਨ੍ਹਾਂ ਜਿਨ੍ਹਾਂ ਨੇ ਪਰਾਲੀ ਲੋੜੋਂ ਵੱਧ ਵਾਹਣ ਦੇ ਵਿੱਚ ਵਾਹੀ ਹੈ, ਉੱਥੇ ਪਾਣੀ ਲਾਉਣ ਸਾਰ ਗੁਲਾਬੀ ਸੁੰਡੀ ਪੈ ਗਈ ਤੇ ਕਣਕ ਖਤਮ ਹੋ ਗਈ। ਇੱਕ ਤਾਂ ਮਹੀਨਾ ਲੇਟ ਹੋ ਗਈ ਤੇ ਦੂਜੀ ਗੱਲ 7-8 ਹਜ਼ਾਰ ਰੁਪਈਆ ਕਿੱਲੇ ਦਾ ਪਹਿਲਾ ਖਰਚਾ ਤੇ ਲੇਟ ਹੋਣ ਨਾਲ ਜਿਹੜਾ 4 ਕੁਇੰਟਲ ਝਾੜ ਘਟਣਾ ਉਹ ਵੱਖਰਾ। ਤਾਂ ਮੈਨੂੰ ਲੱਗਦਾ ਵੀ ਕਿਸਾਨ ਕੋਈ ਜਦੋਂ ਅੱਗ ਲਾ ਕੇ ਬੀਜਦਾ ਨਾ, ਉਹਦਾ ਕੋਈ ਸ਼ੌਕ ਨਹੀਂ ਹੁੰਦਾ, ਉਹਨੂੰ ਵੀ ਧੂੰਆਂ ਦਿਸਦਾ, ਉਹਦੇ ਵੀ ਬੱਚੇ ਆ ਜਿਨ੍ਹਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਧੂੰਏਂ ਨਾਲ। ਪਰ ਜ਼ਿਆਦਾ ਸਮੱਸਿਆ ਦਿੱਲੀ 'ਚ ਜਾ ਕੇ ਹੁੰਦੀ ਹੈ ਇਹਦੇ ਨਾਲ, ਪੰਜਾਬ ਦੇ ਧੂੰਏਂ ਨਾਲ। ਤਾਂ ਮੈਨੂੰ ਹੁਣ ਐਂ ਲੱਗਦਾ ਵੀ ਜੇ ਜਿਹੜੀ ਪਰਾਲੀ ਗੱਠਾਂ ਬਣਾ ਲਈਆਂ, ਉਹ ਕਹਿੰਦੇ ਸਾਨੂੰ ਆਪਸ਼ਨ ਦੇਤੀਆਂ ਜੀ, ਤੁਹਾਨੂੰ ਮਸ਼ੀਨਾਂ ਦੇਤੀਆਂ ਸਬਸਿਡੀ 'ਤੇ, ਤੇ ਗੱਠਾਂ ਬਣਾ ਕੇ ਉਹ ਕਰ ਲਓ, ਆਹ ਕਰ ਲਓ। ਤੁਸੀਂ ਸਾਰਿਆਂ ਨੇ ਵੇਖੀਆਂ ਹੋਣੀਆਂ, ਉਹ ਗੱਠਾਂ ਦਾ ਕੀ ਕਰਦੇ ਆ ਫੈਕਟਰੀਆਂ ਦੇ ਵਿੱਚ ਲਿਜਾ ਕੇ। ਜਿਹੜੀ ਕਿਸਾਨ ਨੇ 2-4 ਦਿਨ ਧੂੰਆਂ ਕਰਨਾ ਸੀ, ਉਹ ਪੂਰਾ ਸਾਲ ਹੁਣ ਧੂੰਆਂ ਚੱਲੂਗਾ ਉਹ ਗੱਠਾਂ ਇਕੱਠੀਆਂ ਕਰਕੇ। ਜਾਣੀ ਸਰਕਾਰ ਇਹ ਕਹਿੰਦੀ ਹੈ ਕਿ ਕਿਸਾਨ ਦੇ ਹੱਥ ਅਸੀਂ ਪੰਜੀ ਨਹੀਂ ਦੇਣੀ, ਆਪਣੇ ਚਹੇਤਿਆਂ ਨੂੰ ਤੇ ਆਪਣੇ ਕਾਰਪੋਰੇਟਾਂ ਨੂੰ, ਉਹਨਾਂ ਨੂੰ ਫੈਕਟਰੀਆਂ ਲਾ ਕੇ ਦੇਵਾਂਗੇ, ਉਹਨਾਂ ਨੂੰ ਸਬਸਿਡੀਆਂ ਦੇਵਾਂਗੇ। ਇੱਥੋਂ ਤੱਕ ਕਿ ਜਿਹੜੀ ਆ ਪਰਾਲੀ ਇਕੱਠੀ ਕੀਤੀ ਹੈ ਨਾ, ਇਹਦੇ ਖਰਾਬ ਹੋਣ ਦੇ ਮੁਆਵਜ਼ੇ ਵੀ ਉਹਨਾਂ ਨੇ ਲੈਣੇ ਆ, ਕਿਉਂਕਿ ਲੋਕਾਂ ਦੀ ਭਲਾਈ ਕਰਦੇ ਆ। ਕਹਿੰਦੇ ਅਸੀਂ ਪਰਾਲੀ ਆ ਜਿਹੜੀ ਉਹ ਸੰਭਾਲਦੇ ਆ, ਵਾਤਾਵਰਨ ਨੂੰ ਬਚਾਉਂਦੇ ਆ, ਤੇ ਵਾਤਾਵਰਨ ਬਚਾਉਣ ਵਾਲੇ ਜਿਹੜੇ ਇੰਡਸਟਰੀਅਲ ਹੈ, ਉਹ ਤੁਸੀਂ ਲੁਧਿਆਣੇ ਵਾਲੇ ਪਾਸੋਂ ਜਿਹੜਾ ਬੁੱਢਾ ਨਾਲਾ ਆਉਂਦਾ, ਉਹ ਵੀ ਵੇਖਦੇ ਆ ਵੀ ਕਿੰਨੀ ਸੇਵਾ ਕਰਦੇ ਆ ਆਪਣੇ ਸਾਰੇ ਪੰਜਾਬ ਦੀ, ਪਾਣੀ ਦੀ ਕਿੰਨੀ ਸ਼ੁੱਧਤਾ ਹੁੰਦੀ ਹੈ ਉਹਦੇ ਨਾਲ ਜਿਹੜਾ ਬੁੱਢਾ ਨਾਲਾ ਪੈਂਦਾ ਸਤਲੁਜ ਦਰਿਆ ਦੇ ਵਿੱਚ। ਤਾਂ ਆਹ ਜਿਹੜੇ ਖੇਤਾਂ ਦੇ ਵਿੱਚ ਇੱਕ ਦੋ ਦਿਨ ਮੈਨੂੰ ਤਾਂ ਇਹ ਲੱਗਦਾ ਰਹਿੰਦਾ ਵੀ ਅਸੀਂ ਜਦੋਂ ਨਹੀਂ ਨਾ ਅੱਗ ਲਾਉਂਦੇ ਖੇਤ ਦੇ ਵਿੱਚ ਪਰਾਲੀ, ਤਾਂ ਉੱਥੇ ਫਸਲ ਬਹੁਤ ਮਾੜੀ ਹੁੰਦੀ ਹੈ। ਇੱਕ ਤਾਂ ਪਰਾਲੀ ਵਾਹੁਣ ਨਾਲ ਮਾੜੀ ਹੁੰਦੀ ਹੈ, ਦੂਜੀ ਗੱਲ ਇਹ ਵੀ ਹੈ ਵੀ ਜੇ ਚੱਕ ਕੇ ਵੀ ਬਾਹਰ ਕੱਢੀਏ ਨਾ ਤਾਂ ਵੀ, ਕਿਉਂਕਿ ਸੁਆਹ ਜਿਹੜੀ ਪਰਾਲੀ ਦੀ, ਇਹਦੇ ਵਿੱਚ ਬਹੁਤ ਸਾਰੇ ਉਪਜਾਊ ਤੱਤ ਹੈ ਜਿਹਦੇ ਨਾਲ ਕਣਕ। ਹੁਣ ਬਹੁਤ ਸਾਰੇ ਜਿਹੜੇ ਪੜ੍ਹੇ ਲਿਖੇ ਸਿਆਣੇ ਕਹਾਉਣ ਵਾਲੇ ਉਹ ਇਹ ਕਹਿਣਗੇ ਵੀ ਇਹ ਉਲਟ ਪ੍ਰਚਾਰ ਕਰਦੇ ਆ। ਨਹੀਂ, ਅਸੀਂ ਕਰਦੇ ਨਹੀਂ, ਸਾਡਾ ਪ੍ਰੈਕਟੀਕਲ ਹੈ ਕਿ ਸਾਡਾ ਹੱਲ ਹੀ ਨਹੀਂ ਹੈਗਾ। ਮੈਂ ਕਹਿੰਦਾ ਵੀ ਪਰਾਲੀ ਤੇ ਜਿਵੇਂ ਪ੍ਰਸ਼ਾਸਨ ਸਖਤੀ ਨਾਲ ਰੋਕ ਲਾਉਂਦਾ ਹੈ, ਝੋਨੇ ਤੇ ਰੋਕ ਲਾ ਦੇਵੇ, ਸਾਨੂੰ ਕੋਈ ਇਤਰਾਜ਼ ਨਹੀਂ। ਕਿਉਂ? ਝੋਨੇ ਬਿਨਾਂ ਸਰ ਸਕਦਾ, ਸਾਨੂੰ ਪਾਣੀ ਬਿਨਾਂ ਨਹੀਂ ਸਰਨਾ ਤੇ ਸਾਨੂੰ ਜਿਹੜਾ ਵਾਤਾਵਰਨ ਸ਼ੁੱਧਤਾ ਹੈ ਉਹਦੇ ਬਿਨਾਂ ਨਹੀਂ ਸਰਨਾ। ਤਾਂ ਇਸ ਵਾਸਤੇ ਕਿਉਂ ਨਹੀਂ, ਤੁਸੀਂ ਇੱਕ ਉਦਾਹਰਨ ਹੋਰ ਲੈ ਲਓ, ਰੇਹੜੀਆਂ ਤੋਂ ਲਿਫਾਫੇ ਪਲਾਸਟਿਕ ਦੇ ਫੜੇ ਜਾਂਦੇ ਆ, ਉਹਨਾਂ ਦੇ ਛਿੱਤਰ ਪੋਲਾ ਵੀ ਕਰ ਦਿੱਤਾ ਜਾਂਦਾ ਗਰੀਬ ਬੰਦਿਆਂ ਦੇ ਵੀ ਇਹ ਲਿਫਾਫੇ ਵੇਚਦੇ ਆ। ਯਾਰ ਫੈਕਟਰੀ ਕਿਉਂ ਨਹੀਂ ਬੰਦ ਕਰਦੇ? ਮੈਂ ਕਹਿੰਦਾ ਵੀ ਇਹਦਾ ਹੱਲ ਇਹ ਹੈ ਵੀ ਪੰਜਾਬ ਦੇ ਵਿੱਚੋਂ ਝੋਨਾ ਬੰਦ ਕਰੋ। ਤੇ ਜਿਹੜੇ ਜਿਹੜੇ ਠੇਕੇ ਤੇ ਲੈਣ ਵਾਲੇ ਭਰਾ ਹੈ, ਉਹ ਕਿਰਪਾ ਕਰਕੇ ਇਸ ਗੱਲ ਨੂੰ ਧਿਆਨ 'ਚ ਰੱਖੋ, ਅੱਜ ਹੀ ਅੱਡੀਆਂ ਚੱਕ ਕੇ ਠੇਕੇ ਤੇ ਨਾ ਲਓ। ਝੋਨਾ ਸਰਕਾਰ ਨੇ ਨਹੀਂ ਚੱਕਣਾ, ਜੇ ਚੱਕੂਗੀ ਵੀ ਤਾਂ ਆ ਜਿਹੜਾ ਹੁਣ ਸੈਸ਼ਨ ਲੰਘਿਆ ਨਾ, ਇਦੋਂ ਡਬਲ ਮੁਸੀਬਤ ਆਊਗੀ। ਇਸ ਵਾਸਤੇ ਹੁਣੇ ਸੁਚੇਤ ਰਹੋ। ਇਹ ਨਹੀਂ ਹੈਗਾ ਕਿ ਅੱਗ ਲੱਗੀ ਉਦੋਂ ਚੱਕ ਕੇ ਭਾਂਡੇ ਭੱਜਣਾ। ਪਹਿਲਾਂ ਹੀ ਸਾਨੂੰ ਇਸ ਗੱਲ ਦਾ ਅੰਦਾਜ਼ਾ ਹੋਣਾ ਚਾਹੀਦਾ। ਸੁਪਰ ਸੀਡਰ ਨਾਲ ਅਸੀਂ ਹਰ ਸਾਲ ਵੇਖਦੇ ਹਾਂ ਵੀ ਬਹੁਤ ਨੁਕਸਾਨ ਹੁੰਦਾ ਕਿਸਾਨਾਂ ਦਾ। ਹੁਣ ਖੇਤੀਬਾੜੀ ਵਿਭਾਗ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਆਉਂਦੇ ਆ ਸਾਡੇ ਅਫਸਰ, ਕਹਿੰਦੇ 10 ਕਿੱਲੋ ਕਣਕ ਦਾ ਨਾ ਛਿੱਟਾ ਦੇ ਕੇ ਪਾਣੀ ਲਾ ਦਿਓ। ਇਹ ਕੋਈ ਹੱਲ ਨਹੀਂ ਹੈਗਾ ਜੀ। ਹੱਲ ਇਹਦਾ ਕਿਸਾਨ ਨੂੰ ਪਤਾ ਹੈ ਵੀ ਇਹ ਜਿੱਦੇ ਵੱਤਰ ਆਊਗਾ ਨਾ, ਦੁਬਾਰਾ ਵਾਹ ਕੇ ਬੀਜਾਂਗੇ, ਇਹੀ ਹੱਲ ਹੈ, ਇਹ ਤੋਂ ਬਿਨਾਂ ਕੋਈ ਹੱਲ ਨਹੀਂਗਾ। ਸਾਨੂੰ ਰਿਆਂ ਜਿਹੜੀਆਂ ਮੁਫਤੀ ਦੀਆਂ ਉਹ ਨਾ ਦਿਓ, ਸਾਨੂੰ ਆਪਣੇ ਹਿਸਾਬ ਨਾਲ ਬੀਜ ਲੈਣ ਦਿਓ। ਜਿਹੜੀ ਰੋਕ ਲਾਉਣੀ ਹੈ, ਵਾਤਾਵਰਨ ਪ੍ਰਦੂਸ਼ਣ ਹੁੰਦਾ, ਤੁਸੀਂ ਰੋਕ ਲਾ ਦਿਓ ਵੀ ਕਹਿ ਝੋਨਾ ਨਹੀਂ ਖਰੀਦਣਾ, ਜਿਹੜਾ ਝੋਨਾ ਲਾਊਗਾ, ਜਿਹੜਾ ਝੋਨਾ ਬੀਜੂਗਾ, ਉਹਦੇ ਤੇ ਕਾਰਵਾਈ ਹੋਊਗੀ। ਇਹੀ ਹੱਲ ਹੈ। ਸੋ
ਜਿਹੜੇ ਖੇਤਾਂ ਦੇ ਵਿੱਚ ਅੱਗ ਨਹੀਂ ਲਗਾ ਕੇ ਬਿਜਾਈ ਕੀਤੀ ਗਈ ਹੈ, ਉੱਥੋਂ ਦੀ ਪੋਜੀਸ਼ਨ ਕਿਸ ਤਰ੍ਹਾਂ ਵੀ ਉੱਥੇ ਵੀ ਇਦਾਂ ਹੀ ਸੁੰਡੀ ਹੈ ਜੀ?
ਉਹ ਮਾੜਾ ਜਿਹਾ ਕੈਮਰਾ ਘੁਮਾ ਕੇ ਵੇਖ ਲਓ ਵੀ ਉਹ ਅੱਗ ਲਾਈ ਵਾਲਾ ਹੈ। ਕਿਤੇ ਇਹ ਕਿਸਾਨ ਗੁੱਸਾ ਨਾ ਕਰੇ ਵੀ ਇਹ ਸਾਨੂੰ ਕਿਤੇ ਕਹਿੰਦੇ ਆ ਵੀ ਅੱਗ ਲਾਈ, ਮੈਂ ਵੀ ਅੱਗ ਲਾ ਕੇ ਬੀਜੀ ਹੈ, ਉਹੋ ਜਿਹੀ ਖੜੀ ਹੈ।
ਉਹ ਅੱਗ ਲਾ ਕੇ ਬੀਜਿਆ ਹੋਇਆ ਥਾਂ ਹੈ, ਵੇਖੋ ਕਣਕ ਇੱਧਰ ਪਰਾਲੀ ਵਿੱਚ ਵਾਹੀ, ਇੱਧਰ ਦੇਖ ਲਓ। ਠੀਕ ਹੈ ਜੀ, ਇਹਦਾ ਹੱਲ ਹੀ ਕੋਈ ਨਹੀਂ ਹੈਗਾ।
ਤੇ ਕੋਈ ਖੇਤੀਬਾੜੀ ਵਿਭਾਗ ਨੇ ਕੋਈ ਇਹਦਾ ਹੱਲ ਦੱਸਿਆ ਵੀ ਜਿਹੜੀ ਬਿਜਾਈ ਜਿਹੜੀ ਹੈਗੀ ਹੈ ਬਿਨਾਂ ਸਾੜੇ ਥੋੜੀ ਜਿਹੜੀ ਹੈਗੀ ਬਿਜਾਈ ਕਰਨੀ ਹੈ ਤੇ ਉਹ ਕਿਸ ਤਰ੍ਹਾਂ ਕਰਨੀ ਹੈ? ਕੋਈ ਗਾਈਡਲਾਈਨ ਵਗੈਰਾ ਕੋਈ ਦੱਸੀ ਉਹਨਾਂ ਨੇ?
ਮੈਂ ਕਹਿੰਦਾ ਵੀ ਪਹਿਲੀ ਗੱਲ ਤਾਂ ਇਹੀ ਵੀ ਉਹੀ ਗੱਲ, ਉਹ ਕਹਿੰਦੇ ਹੈਪੀ ਸੀਡਰ ਲੈ ਲਓ, ਸੁਪਰ ਸੀਡਰ ਲੈ ਲਓ। ਮੈਂ ਆਪ ਹੈਪੀ ਸੀਡਰ 1,62,000 ਦਾ ਲਿਆਂਦਾ ਸੀ, ਨੁਕਸਾਨ ਕਰਵਾ ਕੇ 25,000 ਦਾ ਕੁਆੜੀਆਂ ਨੂੰ ਚੁਕਾਇਆ। 2,20,000 ਰੁਪਏ ਦੇ ਸੁਪਰ ਸੀਡਰ ਲੋਕਾਂ ਨੇ ਲਏ ਆ, ਆਂਦੇ ਜੀ ਇਹਦੇ ਤੇ ਸਬਸਿਡੀ ਆ 50%, 1,10,000 ਦਾ ਬਣਿਆ ਉਹ, ਜਦੋਂ ਕਿ 1,10,000 ਦਾ ਵੀ ਹੈ ਨਹੀਂਗਾ। ਸਬਸਿਡੀ ਦੇ ਨਾਂ ਤੇ, ਕਿਸਾਨ ਦੇ ਨਾਂ ਤੇ ਬਹੁਤ ਸਾਰੇ ਫਰਮਾਂ ਨੇ ਲੁੱਟਿਆ, ਸਰਕਾਰ ਨੇ ਲੁੱਟਿਆ, ਅਫਸਰਾਂ ਨੇ ਲੁੱਟਿਆ। ਸਰਕਾਰ ਨੇ ਇੱਕ ਆਪਦੀ ਮੰਨ ਲਓ ਸੁਪਰੀਮ ਕੋਰਟ ਦੇ ਸਾਹਮਣੇ ਜਾਂ GNT ਦੇ ਸਾਹਮਣੇ ਇੱਕ ਇਹ ਕਹਿਤਾ, ਅੰਕੜੇ ਪੇਸ਼ ਕਰਤੇ ਜੀ ਅਸੀਂ ਇੰਨੀਆਂ ਮਸ਼ੀਨਾਂ ਪੰਜਾਬ ਦੇ ਵਿੱਚ ਦੇਤੀਆਂ। ਵੀ ਮਸ਼ੀਨਾਂ ਕੀ ਕਰਦੀਆਂ? ਪਰਾਲੀ ਇਕੱਠੀ, ਪਰਾਲੀ ਇਕੱਠੀ ਕਰਕੇ ਕੀ ਕਰਦੇ ਹੋ? ਅੱਗ ਲਾਉਂਦੇ ਹੋ, ਸਾਰਾ ਸਾਲ ਲਾਉਂਦੇ ਹੋ, ਹੋਰ ਕੀ ਕੀਤਾ? ਸੋ ਕਿਸਾਨ ਨੂੰ ਬਹੁਤ ਵਧੀਆ ਹੈਗਾ, ਆਪ ਉਹਨੂੰ ਪਤਾ ਹੈ। ਜਿਹੜਾ ਤੁਹਾਡੀ ਕਿਤਾਬ ਦੇ ਵਿੱਚ ਯੂਨੀਵਰਸਿਟੀ ਕੀ ਕਹਿੰਦੀ ਹੈ, 20 ਕੁਇੰਟਲ ਤੇ ਕੁਛ ਝਾੜ, ਤੇ ਅਸੀਂ 25-25 ਕੁਇੰਟਲ ਚ ਕਣਕ ਦਾ ਲਿਆ। ਦੱਸੋ ਯੂਨੀਵਰਸਿਟੀ ਦੀਆਂ ਸਹੀ। ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦੀ ਕਾਬਲੀਅਤ ਤੇ ਕੋਈ ਸ਼ੱਕ ਹੈ, ਪਰ ਮੈਨੂੰ ਲੱਗਦਾ ਵੀ ਜੇ ਕਿਸਾਨ ਨੂੰ ਵੀ 1.5 ਲੱਖ ਰੁਪਈਆ ਤਨਖਾਹ ਆਉਣ ਲੱਗ ਜੇ ਨਾ, ਇਹ ਵੀ ਬੜੀਆਂ ਰਾਇਆਂ ਦੇਵੇ ਆਂਢੀਆਂ ਗੁਆਂਢੀਆਂ ਨੂੰ। ਠੀਕ ਹੈ, ਇਸ ਵਾਸਤੇ ਜਿਹੜਾ ਚੀਜ਼ ਹੈਗੀ ਆ ਤੁਸੀਂ ਮਜਬੂਰ ਕਰ ਦਿੰਦੇ ਹੋ। ਜਦੋਂ ਪ੍ਰਸ਼ਾਸਨ ਨੇ ਪੁਲਿਸ ਵਾਲਿਆਂ ਦੇ ਹੋਰ ਸਿਵਲ ਪ੍ਰਸ਼ਾਸਨ ਵਾਲਿਆਂ ਨੂੰ ਡਿਊਟੀਆਂ ਲਾ ਛੱਡੀਆਂ, ਖੇਤਾਂ ਦੇ ਵਿੱਚ ਅੱਗ ਨਹੀਂ ਲੱਗਣ ਦੇਣੀ, ਉਦੋਂ ਇਹਨਾਂ ਨੇ ਕਿਸੇ ਦੀ ਡਿਊਟੀ ਨਹੀਂ ਲਾਈ ਵੀ ਮੰਡੀਆਂ ਦੇ ਵਿੱਚ ਜਾਓ, ਕਿਸਾਨ ਦਾ ਝੋਨਾ ਤਲਾਓ, ਸੁਸਾਇਟੀਆਂ ਦੇ ਵਿੱਚ ਵੇਖੋ ਵੀ DAP ਆਈ ਹੈ ਕਿ ਨਹੀਂ ਆਈ, ਵੀ ਲੈ ਕੇ ਕਿਸਾਨ ਬੀਜ ਲਵੇ। ਨਹੀਂ, ਮੈਂ ਕਹਿੰਦਾ ਵੀ ਤੁਹਾਨੂੰ ਇਨਡਾਇਰੈਕਟ ਤਰੀਕੇ ਨਾਲ ਉਹ ਕਹਿ ਰਹੇ ਆ ਵੀ ਝੋਨਾ ਨਾ ਲਾਓ, ਮੈਂ ਕਹਿੰਦਾ ਸਿੱਧੇ ਤੌਰ ਤੇ ਕਹਿਣ ਵੀ ਝੋਨਾ ਨਾ ਲਾਓ।
ਪ੍ਰਧਾਨ ਜੀ, ਇੱਕ ਜਿਸ ਤਰ੍ਹਾਂ ਕਿਸਾਨ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੇ ਪਰਾਲੀ ਖੜੀ ਹੁੰਦੀ ਵਿੱਚ ਉਹਦੇ ਮਸ਼ੀਨ ਦੇ ਮਗਰਲਾ ਜਿਹੜਾ ਫੂਸ ਹੁੰਦਾ ਉਸ ਨੂੰ ਅੱਗ ਲਾਈ ਜਾਵੇ, ਕੀ ਉਸ ਤੋਂ ਮਤਲਬ ਕਿ ਸੁੰਡੀ ਤੋਂ ਬਚਿਆ ਜਾ ਸਕਦਾ ਉਸ ਨਾਲ?
ਨਹੀਂ, ਕਿਉਂਕਿ ਉਹ 25% ਉੱਪਰਲਾ ਹੁੰਦਾ, ਜਿਹੜਾ ਜ਼ਿਆਦਾ ਮੇਨ ਨਾੜ ਹੈਗਾ ਉਹ ਥੱਲੇ ਵਾਲਾ ਝੋਨੇ ਦਾ ਜਿਹੜੇ ਮੁੱਢਾਂ ਦਾ, ਉੱਪਰੋਂ ਲਾਈਨਾਂ ਲਾਈਨਾਂ ਸਾੜ ਕੇ ਥੋੜ੍ਹਾ ਜਿਹਾ ਮਸ਼ੀਨ ਨੂੰ ਤਾਂ ਸੌਖਾ ਚਲਾਇਆ ਜਾ ਸਕਦਾ, ਪਰ ਇਸ ਆਹ ਸੁੰਡੀ ਤੋਂ ਨਹੀਂ ਬਚਿਆ ਜਾ ਸਕਦਾ।
ਕਾਰਨ ਉਹਦੇ ਵਿੱਚ ਜਿਵੇਂ ਮੌਸਮ ਦੇ ਵਿੱਚ ਤਬਦੀਲੀ ਬਹੁਤ ਆ ਰਹੀ ਹੈ। ਗਰਮੀ ਦੇ ਵਿੱਚ ਜਿਹੜੀ ਅੱਜ ਕੱਲ੍ਹ ਦੇਖੀਏ ਤਾਂ ਅਜੇ ਜੈਕਟਾਂ ਪਾਉਣ ਦਾ ਟਾਈਮ ਨਹੀਂ ਮੈਨੂੰ ਲੱਗਦਾ ਹੈਗਾ।
ਜੇ ਪਿੱਛੇ ਚੱਲ ਜਾਈਏ ਤਾਂ ਸਾਡਾ ਜਿਹੜਾ ਇਹ ਜਦੋਂ ਬਿਜਾਈ ਦਾ ਸਮਾਂ ਹੁੰਦਾ ਸੀਗਾ, ਅਕਤੂਬਰ ਦਾ ਲਾਸਟ ਵੀ ਕਹਿੰਦੇ ਸੀ, ਤਾਂ ਉਦੋਂ ਠੰਡ ਹੁੰਦੀ ਸੀ। ਐਤਕੀ ਠੰਡ ਜਿਹੜੀ ਆ ਉਹ ਲੇਟ ਪੈਣ ਡਈ ਆ। ਉਹ ਜਿਹੜੀ ਪਹਿਲੇ ਹਫ਼ਤੇ ਜਿਹੜੀ ਕਣਕ ਬੀਜੀ ਗਈ ਆ, ਉਹਦੇ ਵਿੱਚ ਇਹ ਪ੍ਰੋਬਲਮ ਜਿਹੜੀ ਆ ਉਹ ਆ ਰਹੀ ਆ। ਉਹ ਇਹ ਨਹੀਂ ਕਿ ਸਿਰਫ ਪਰਾਲੀ ਵਾਲੇ 'ਚ, ਉਹ ਹਰ ਇੱਕ ਜਿਹੜੀ ਵੀ ਤਕਨੀਕ ਵਰਤੀ ਗਈ ਆ, ਚਾਹੇ ਉਹ 'ਚ ਅੱਗ ਲੱਗੀ ਨਹੀਂ ਲੱਗੀ, ਉਹ 'ਚ ਉਸ ਇਹ ਦੇਖੀ ਗਈ ਆ। ਕਈ ਥਾਵਾਂ 'ਤੇ ਕਿਸਾਨਾਂ ਦੇ ਅੱਗ ਵੀ ਲਾਈ ਹੈ ਅਤੇ ਉਹਦੇ 'ਚ ਵੀ ਦੇਖੀ ਗਈ ਆ। ਇਹ 'ਚ ਨਹੀਂ ਆਪਾਂ ਕਹਿ ਸਕਦੇ ਕਿ ਸਿਰਫ ਪਰਾਲੀ ਵਾਲੇ ਖੇਤਾਂ 'ਚ ਆਈ ਆ। ਸੋ ਉਹਦੇ ਵਿੱਚ ਇਹ ਹੈ ਕਿ ਇਹਦੇ ਵਿੱਚ ਜਦੋਂ ਐਕਚੁਅਲੀ ਜਿਹੜੀ ਸੁੰਡੀ ਆ ਉਹ ਹੈਗੀ ਝੋਨੇ ਦੇ ਬਾਸਮਤੀ ਵਾਲੇ ਦੀ ਜਿਹੜੀ ਸੁੰਡੀ ਆ। ਬਾਸਮਤੀ ਦੇ ਵਿੱਚ, ਝੋਨੇ ਵਿੱਚ ਬਿਲਕੁਲ ਨਹੀਂ ਹੈਗੀ। ਝੋਨੇ ਬਾਸਮਤੀ ਦੇ ਵਿੱਚ ਜਦੋਂ ਲਾਸਟ ਵਿੱਚ ਜਦੋਂ ਨਿਸਰਨ 'ਤੇ ਆਈ ਹੈ ਅਤੇ ਉਦੋਂ ਉਹਦੇ ਵਿੱਚ ਦੇਖੀ ਗਈ ਹੈ ਇਹ ਸੁੰਡੀ। ਅਤੇ ਜਦੋਂ ਕਟਾਈ ਹੋ ਜਾਂਦੀ ਹੈ ਅਤੇ ਕਟਾਈ ਤੋਂ ਬਾਅਦ ਜਿਹੜੀ ਸੁੰਡੀ ਹੁੰਦੀ ਆ ਉਹ ਹਾਈਬਰਨੇਸ਼ਨ ਪੀਰੀਅਡ ਵਿੱਚ ਚੱਲ ਜਾਂਦੀ ਹੈ। ਹਾਈਬਰਨੇਸ਼ਨ ਪੀਰੀਅਡ ਕਿੱਥੇ ਜਾਊਗੀ? ਉਹ ਜ਼ਮੀਨ ਵਿੱਚ ਜਾਊਗੀ, ਮਿੱਟੀ ਵਿੱਚ ਜਾਊਗੀ ਜਾਂ ਸਟਬਲ ਵਿੱਚ ਜਾਏਗੀ। ਜਦੋਂ ਉਹਨੂੰ ਟੈਂਪਰੇਚਰ ਅਨੁਕੂਲ ਮਿਲ ਗਿਆ, ਤਾਪਮਾਨ ਅਨੁਕੂਲ ਮਿਲ ਗਿਆ, ਕਲਾਈਮੇਟ ਅਨੁਕੂਲ ਮਿਲ ਗਿਆ, ਤਾਂ ਉਹ ਮਿਲਦਾ ਕਦੋਂ ਆ? ਜਦੋਂ ਸਾਡੀ ਜਿਹੜੀ ਬਿਜਾਈ ਤੋਂ ਜਿਹੜੀ ਤੁਹਾਡੀ ਪਾਣੀ ਲਾਉਣ ਤੋਂ ਪਹਿਲਾਂ ਕੋਈ 15 ਵੀਹ 10 ਕੁ ਦਿਨ ਪਹਿਲਾਂ ਦੀ ਗੱਲ ਹੁੰਦੀ ਆ। ਉਹਦੇ ਪਤੰਗੇ ਨਿਕਲ ਆਉਂਦੇ, ਪਤੰਗੇ ਨਿਕਲਣ ਤੋਂ ਬਾਅਦ ਨਰ ਮਾਦਾ ਜਿਹੜੇ ਆ ਉਹ ਆਂਡੇ ਦਿੰਦੀ ਆ। ਆਂਡੇ ਜਿਹੜੇ ਆ ਉਹ ਜਿਹੜਾ ਬੂਟਾ ਹੁੰਦਾ ਉਹਦੇ ਮੁੱਢ ਵਾਲੇ ਪਾਸੇ ਦਿੰਦੀ ਆ, ਅਤੇ ਉੱਥੇ ਵਿੱਚ ਜਦੋਂ ਸੁੰਡੀ ਨਿਕਲਦੀ ਹੈ, ਸੁੰਡੀ ਐਂਟਰ ਕਰ ਜਾਂਦੀ ਹੈ ਵਿੱਚ, ਛੇਕ ਕਰਕੇ ਬੂਟੇ ਵਿੱਚ ਛੇਕ ਕਰਦੀ ਹੈ ਅਤੇ ਅੰਦਰੋਂ ਮਾਦਾ ਹਰਾ ਜਿਹੜੀ ਆ ਮੇਨ ਸਟੈਮ ਉਹਨੂੰ ਖਾ ਜਾਂਦੀ ਹੈ। ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਤੁਹਾਡਾ ਪਹਿਲਾ ਪੱਤਾ ਹੁੰਦਾ, ਜਿਹੜਾ ਮੁੱਖ ਹੁੰਦੀ ਆ ਸ਼ਾਖ ਹੁੰਦੀ ਆ, ਉਹ ਟੁੱਟ ਜਾਂਦੀ ਹੈ। ਪਰ ਅੱਜ ਮੈਂ ਦੇਖਿਆ ਕਿ ਜਿਹੜੀ ਮੁੱਖ ਕਈ ਥਾਵਾਂ 'ਤੇ ਜਿਹੜੀ ਮੁੱਖ ਸ਼ਾਖ ਟੁੱਟੀ ਆ, ਜਿਹੜੀ ਖਾਧੀ ਗਈ ਆ, ਉਹਦੇ ਲਾਗੋਂ ਚਾਰ ਪੰਜ ਜਿਹੜੀਆਂ ਸ਼ਾਖਾਂ ਜਿਹੜੀ ਹੋਰ ਨਿਕਲੀਆਂ ਨੇ। ਇਹਦਾ ਮਤਲਬ ਕਿ ਬੂਟੇ ਨੇ ਆਪਣੇ ਆਪ ਨੂੰ ਸਰਵਾਈਵ ਕਰ ਰਿਹਾ। ਤਾਂ ਉਹਦੇ ਨਾਲ ਹੁੰਦਾ ਕਿ ਜੇ ਇੱਕ ਬੂਟਾ ਜੇ ਟੁੱਟ ਗਈ ਹੈ ਤਾਂ ਉਹਦੇ ਚਾਰ ਪੰਜ ਬੂਟੇ ਹੋਰ ਨਿਕਲਣਗੇ। ਸੋ ਇਸ ਕਰਕੇ ਘਬਰਾਉਣ ਦੀ ਲੋੜ ਨਹੀਂ ਹੈ ਕਿ ਪਤਾ ਨਹੀਂ ਸੁੰਡੀ ਪੈ ਗਈ ਹੈ ਅਤੇ ਪਤਾ ਨਹੀਂ ਕੀ ਹੋਊਗਾ। ਠੀਕ ਆ, ਉਹਦੇ ਵਿੱਚ ਜੇਕਰ ਤੁਹਾਡਾ ਜਿਹੜਾ ਵਾ ਉਹ 20-25% ਨੁਕਸਾਨ ਜ਼ਿਆਦਾ ਜੇ ETL ਤੋਂ, ETL ਜਿਹਨੂੰ ਆਪਾਂ ਆਰਥਿਕ ਗਾਰ ਕਹਿੰਦੇ ਹਾਂ, ਵੀ ਜੇ ਉਹ ਤੋਂ ਅਬਵ ਜ਼ਿਆਦਾ ਜਾ ਰਿਹਾ ਵਾ ਤਾਂ ਫਿਰ ਉਹਦਾ ਕੰਟਰੋਲ ਕਰਨ ਦੀ ਜ਼ਰੂਰਤ ਹੈਗੀ ਆ। ਜੇ ਥੋੜ੍ਹੀ ਬਹੁਤੀ ਹੈਗੀ ਆ ਤਾਂ ਫਿਰ ਇੰਨਾ ਕੋਈ ਘਬਰਾਉਣ ਦੀ ਲੋੜ ਨਹੀਂ ਆ। ਸੋ ਉਹਦੇ ਵਿੱਚ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਇਹੀ ਹੈ ਕਿ ਜਿਹੜਾ ਪਹਿਲਾ ਪਾਣੀ ਲਾਉਣਾ ਵਾ, ਹੁਣ ਉਹ ਪਹਿਲਾ ਪਾਣੀ ਕੋਈ ਲਾ ਰਹੇ ਆ, ਹਰ ਹਾਲਤ ਵਿੱਚ ਆਪਣੇ ਖੇਤਾਂ ਦੀ ਜ਼ਰੂਰ ਨਿਰੀਖਣ ਕਰਨ, ਨਿਰੀਖਣ ਜ਼ਰੂਰ ਕਰਨ, ਦੇਖਣ ਵੀ ਕੋਈ ਬੂਟਾ ਉਹਦੇ 'ਚ ਕੋਈ ਸੁੱਕਾ ਤਾਂ ਨਹੀਂ ਹੈ, ਕੋਈ ਪੀਲਾ ਤਾਂ ਨਹੀਂ ਪਿਆ। ਜੇ ਪਿਆ ਵਾ ਤਾਂ ਉਹਦੇ ਬੂਟੇ ਨੂੰ ਪੁੱਟ ਕੇ ਉਹਨੂੰ ਪਾੜ ਕੇ ਦੇਖੋ, ਉਹਦੇ 'ਚ ਸੁੰਡੀ ਹੈਗੀ ਆ ਤਾਂ ਫਿਰ ਉਹਦੀ ਜਿਹੜੀ ਆ ਮੈਨੇਜਮੈਂਟ ਕਰੋ। ਉਹਦੇ ਵਿੱਚ ਕੀ ਹੈ ਕਿ ਤੁਹਾਡੀ ਜਿਹੜੀ ਆਪਣੀ ਫਿਪਰੋਨਿਲ ਆ, ਜਿਹਨੂੰ ਆਪਾਂ ਰੀਜੈਂਟ ਕਹਿ ਦਿੰਦੇ ਹਾਂ, 7 ਕਿੱਲੋ ਨੂੰ 20 ਕਿੱਲੋ ਰੇਤ ਵਿੱਚ ਮਿਲਾ ਕੇ ਅਤੇ ਉਹਦੇ ਵਿੱਚ ਆਪਾਂ ਛੱਟਾ ਦੇ ਕੇ, ਰੇਤ ਜਾਂ ਸਿੱਲੀ ਮਿੱਟੀ 'ਚ ਰਲਾ ਕੇ ਛੱਟਾ ਦੇ ਕੇ ਬਾਅਦ 'ਚ ਆਪਾਂ ਪਾਣੀ ਲਾ ਸਕਦੇ ਹਾਂ। ਕਿਉਂਕਿ ਪਹਿਲੇ ਪਾਣੀ ਲਾਉਣ ਤੋਂ ਪਾਣੀ ਦਾ ਜ਼ਰੂਰੀ ਇਸ ਕਰਕੇ ਹੈ ਕਿ ਜਿਹੜੀ ਤੁਹਾਡੀ ਦਵਾਈ ਜਿਹੜੀ ਆ ਮੁੱਢਾਂ ਵਿੱਚ ਚੱਲ ਜਾਏਗੀ ਅਤੇ ਉਹ ਖਤਮ ਹੋ ਜਾਏਗੀ। 100% ਇਫੈਕਟਿਵ ਹੈ ਇਹ, ਮਤਲਬ ਕੰਟਰੋਲ ਹੋ ਜਾਊਗਾ। ਮੰਨ ਲਓ ਕਿਤੇ ਹੁਣ ਬਾਅਦ ਵਿੱਚ ਜੇ ਕਿਤੇ ਨਹੀਂ ਚੈੱਕ ਕੀਤਾ ਕਿਸੇ ਨੇ, ਪਾਣੀ ਲਾ ਤਾ, ਪਾਣੀ ਲਾਉਣ ਦੇ ਵਿੱਚ ਬੱਤਰ ਆਉਣ ਦੇ ਵਿੱਚ ਹਫ਼ਤਾ ਲੱਗ ਜਾਊਗਾ। ਫਿਰ ਉਹਦੇ 'ਚ ਥੋੜ੍ਹਾ ਜਿਹਾ ਕੰਟਰੋਲ ਕਰਨਾ ਜਿਹੜਾ ਵਾ ਉਹ ਸਪਰੇਅ, ਉਹਦੇ 'ਚ ਬਾਅਦ ਸਪਰੇਅ ਹੋਣੀ ਹੈ ਅਤੇ ਸਪਰੇਅ ਉਦੋਂ ਹੋਣੀ ਜਦੋਂ ਬੱਤਰ 'ਚ ਆਊਗੀ।
ਸੋ ਉਹਦੇ ਵਿੱਚ ਫਿਰ ਬੇਨਤੀ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਇਹੀ ਹੈ ਕਿ ਜੇ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਜੇ ਸਾਰਾ ਨਿਰੀਖਣ ਕਰਕੇ ਉਹਦਾ ਕੰਟਰੋਲ ਕਰ ਲਈਏ ਤੇ ਫਿਰ ਬਾਅਦ ਵਿੱਚ ਬਹੁਤਾ ਕੋਈ ਆਉਂਦੀ ਬਹੁਤੀ ਕੋਈ ਮੁਸ਼ਕਲ ਆਉਣ ਦੀ ਜ਼ਰੂਰਤ ਨਹੀਂ, ਲੋੜ ਨਹੀਂ ਪਏਗੀ। ਪਰ ਜੇ ਫਿਰ ਵੀ ਜੇ ਪਾਣੀ ਲਾਤਾ, ਬਾਅਦ 'ਚ ਪ੍ਰੋਬਲਮ ਆਈ ਆ, ਫਿਰ ਆਪਾਂ 50 ਮਿਲੀਲੀਟਰ ਕਲੋਰਾਜਿਨ ਜਿਹੜੀ ਆ, ਕਲੋਰੈਂਟਰਾਨੀਲੀਪ੍ਰੋਲ ਜਿਹੜੀ ਆ, ਉਹਦੀ ਆਪਾਂ ਛਿੜਕਾਅ ਕਰ ਸਕਦੇ ਹਾਂ ਨੈਪਸੈਕ ਸਪਰੇਅ ਪੰਪ ਨਾਲ ਜਾਂ ਬੂਮ ਸਪਰੇਅ ਨਾਲ ਵੀ ਕਰ ਸਕਦੇ ਹਾਂ, ਪਰ ਉੱਥੇ ਗੋਲ ਨੋਜ਼ਲ ਵਰਤਣੀ ਆ, ਕੱਟ ਵਾਈ ਨੋਜ਼ਲ ਨਹੀਂ ਵਰਤਣੀ। ਸੋ ਜੇ ਇਹਨਾਂ ਗੱਲਾਂ ਦਾ ਖਿਆਲ ਰੱਖ ਲਈਏ ਤਾਂ ਮੇਰਾ ਖਿਆਲ ਨਹੀਂ ਕੋਈ ਇਹੋ ਜਿਹੀ ਚੱਕਰ ਹੋਊਗਾ ਵੀ ਕਿਸੇ ਫਾਰਮਰ ਨੂੰ ਨੁਕਸਾਨ ਹੋਊਗਾ, ਕਿਉਂਕਿ ਉਹ ਤੁਹਾਨੂੰ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਜੇ ਬਿਜਲੀ ਮਾੜੀ ਮੋਟੀ ਹੋ ਵੀ ਗਈ ਆ, ਉਹ ਸ਼ਾਖਾ ਕੱਢ ਲੈਂਦੀ, ਥੱਲੇ ਕੱਢ ਲੈਂਦੀ ਆ ਅਤੇ ਉਹ ਇੱਕ ਦੀ ਥਾਂ 'ਤੇ ਚਾਰ ਚਾਰ ਪੰਜ ਪੰਜ ਕੱਢ ਲੈਂਦੀ ਆ, ਉਹ ਕੰਪਨਸੇਟ ਕਰ ਜਾਂਦਾ ਬੂਟਾ ਆਪਣੇ ਆਪ ਨੂੰ ਅਤੇ ਝਾੜ 'ਚ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੈਗਾ।
ਤੇ ਜਿਹੜਾ ਸਰ ਇਹ ਛਿੜਕਾਅ ਜਿਵੇਂ ਤੁਸੀਂ ਦੱਸਿਆ ਹੈਗਾ ਦਵਾਈ ਦਾ ਵੀ ਇਹਦਾ ਛਿੜਕਾਅ ਕੀਤਾ ਜਾਵੇ, ਇਹਦੇ ਨਾਲ ਕੋਈ ਫਸਲ ਤੇ ਵੀ ਕੋਈ ਇਹਦਾ ਸਾਈਡ ਇਫੈਕਟ ਪੈਂਦਾ ਹੈ?
ਨਹੀਂ, ਜਿਹੜੀ ਕੀਟ, ਕੋਈ ਵੀ ਕੀਟਨਾਸ਼ਕ, ਉਹਦਾ ਜਿਹੜਾ ਵੇਟਿੰਗ ਪੀਰੀਅਡ 15 ਤੋਂ 20 ਦਿਨ ਦਾ ਵਾ।
ਓਕੇ।
ਠੀਕ ਨਹੀਂ? ਹੁਣ ਉਹ 6 ਮਹੀਨੇ ਦੀ ਫਸਲ ਆ, 6 ਮਹੀਨੇ ਦੀ ਫਸਲ ਆ ਤੇ ਉਹਦਾ ਤੇ 15-20 ਦਿਨਾਂ 'ਚ ਖਤਮ ਹੋ ਜਾਣਾ ਉਹਦਾ ਅਸਰ। ਇਸ ਕਰਕੇ ਕੋਈ ਚੱਕਰ ਨਹੀਂ, ਕਿਉਂਕਿ ਉਹ ਰਿਕਮੈਂਡਡ ਡੋਜ਼ ਆ। ਜਦੋਂ ਆਪਾਂ ਸਿਫਾਰਿਸ਼, ਜਿੰਨੀ ਸਿਫਾਰਿਸ਼ ਕੀਤੀ ਗਈ ਆ, ਡੋਜ਼ ਜਿਹੜੀ ਆ, ਜਿੰਨੀ ਮਾਤਰਾ ਕੀਤੀ ਗਈ ਆ, ਜੇ ਤਾਂ ਆਪਾਂ ਉਨੀ ਕਰਾਂਗੇ ਫਿਰ ਤਾਂ ਦਵਾਈ ਆ, ਜੇ ਆਪਾਂ ਡਬਲ ਕਰਾਂਗੇ ਫਿਰ ਜ਼ਹਿਰ ਆ।
ਹੂੰ।
ਸਮਝੇ ਨਾ? ਹੁਣ ਡਾਕਟਰ ਤੁਹਾਨੂੰ ਇੱਕ ਗੋਲੀ ਦਊਗਾ ਵੀ ਇੱਕ ਗੋਲੀ ਦਿੱਤੀ ਵੀ ਠੀਕ ਆ, ਤੂੰ ਇਹ ਦਵਾਈ ਖਾਣੀ ਆ ਤੇ ਆਪਾਂ ਨੂੰ ਠੀਕ ਹੋ ਜਾਏਗਾ। ਤੇ ਜੇ ਆਪਾਂ ਤਿੰਨ ਗੋਲੀ ਖਾਵਾਂਗੇ, ਕਿ ਉਹ ਜਲਦੀ ਠੀਕ ਹੋ ਜਾਈਏ, ਫਿਰ ਮਾੜੀ ਗੱਲ ਹੈ।
ਆਹੋ, ਸਾਈਡ ਇਫੈਕਟ ਤਾਂ ਹੋਊਗਾ ਜੀ।
ਸੋ ਇਸ ਕਰਕੇ
ਸਰ ਇੱਕ ਛੋਟਾ ਜਿਹਾ ਸਵਾਲ ਹੈ, ਜਿੱਦਾਂ ਆਪਾਂ ਪਰਾਲੀ ਨੂੰ ਕਹਿੰਦੇ ਸੀ ਵੀ ਅੱਗ ਨਾ ਲਾਈਏ, ਤਾਂ ਕੀ ਉਹਦਾ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਸੀ ਵੀ ਅਗਰ ਉਹਨਾਂ ਨੂੰ ਬਿਜਾਈ ਕਿਸ ਤਰ੍ਹਾਂ, ਕਿਸ ਢੰਗ ਨਾਲ ਜਾਂ ਕਿਸ?
ਬਿਲਕੁਲ ਬਿਲਕੁਲ। ਅਸੀਂ ਇਸ ਲਈ ਕੀ ਹੈ ਕਿ ਇਸ ਵੇਲੇ ਸਾਡੀਆਂ ਸਾਰਾ ਫੀਲਡ ਸਟਾਫ ਜਿਹੜਾ ਵਾ ਉਹ ਖੇਤਾਂ ਵਿੱਚ ਜਾ ਰਿਹਾ ਵਾ, ਚੈੱਕ ਕਰਦਾ ਪਿਆ ਵਾ। ਇਸ ਤੋਂ ਪਹਿਲਾਂ ਅਸੀਂ ਸਾਡੀ ਜਿਹੜੀ ਕੰਪੇਨ ਚੱਲੀ ਆ ਦੋ ਮੁੱਦਿਆਂ 'ਤੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਵਿਨੀਤ ਕੁਮਾਰ ਜੀ ਦੀ ਅਗਵਾਈ ਹੇਠ, ਵੀ ਇੱਕ ਤਾਂ ਪਰਾਲੀ ਦਾ ਫਾਇਦਾ ਕੀ ਆ, ਵੀ ਪਰਾਲੀ ਨੂੰ ਵਿੱਚ ਵਾਹੁਣ ਦਾ ਫਾਇਦਾ ਕੀ ਆ, ਇੱਕ ਹੀ ਗੁਲਾਬੀ ਸੁੰਡੀ ਨੂੰ ਕਿਵੇਂ ਕੰਟਰੋਲ ਕਰਨਾ ਵਾ। ਗੁਲਾਬੀ ਸੁੰਡੀ ਨੂੰ ਕੰਟਰੋਲ ਕਰਨ ਵਾਸਤੇ ਜਿਹੜੇ ਪੰਫਲੇਟ, 25,000 ਪੰਫਲੇਟ ਜਿਹੜਾ ਪਿੰਡਾਂ 'ਚ ਵਰਤਿਆ ਵੰਡਿਆ ਗਿਆ ਹਰ ਘਰ ਦੇ ਵਿੱਚ, ਹਰ ਜਿਹੜੇ ਤੁਹਾਡੇ ਆਪਣੀ। ਉਸ ਤੋਂ ਇਲਾਵਾ ਹਰੇਕ ਪਿੰਡ ਦੇ ਵਿੱਚ ਫਲੈਕਸੀ ਇੱਕ ਲਵਾਈ ਗਈ ਆ, ਜਿਹੜੀ ਕਿ ਹਰੇਕ ਪਿੰਡ ਵਿੱਚ ਗੁਰਦੁਆਰੇ ਜਾਂ ਸਾਂਝੀ ਥਾਂ ਦੇ ਉੱਤੇ ਜਿਹੜੀ ਆ ਸੁਸਾਇਟੀਆਂ ਵਿੱਚ ਲੱਗੀ ਆ। ਉਹ ਇਹੀ ਕਾਰਨ ਸੀ ਕਿ ਆਪਾਂ ਫਾਰਮਰ ਨੂੰ ਪਹਿਲਾਂ ਜਿਹੜੀ ਆ ਉਹ ਬੀਜ ਸੋਧ ਲੈਣ, ਬੀਜ ਸੋਧ ਕੇ ਜਿਹੜੀ ਬਿਜਾਈ ਕਰਨ, ਉਸ ਤੋਂ ਬਾਅਦ ਜਿਹੜਾ ਪਹਿਲਾ ਪਾਣੀ ਦੱਸਿਆ ਵਾ, ਪਹਿਲੇ ਪਾਣੀ ਤੋਂ ਪਹਿਲਾਂ ਦਵਾਈ ਪਾ ਲੈਣ। ਜੇ ਬਾਅਦ 'ਚ ਹੁੰਦੀ ਤਾਂ ਸਾਰਾ ਦੱਸਿਆ ਉਹਦੇ ਵਿੱਚ, ਮੈਥਡ ਦੱਸਿਆ ਤਾਂ ਉਹ ਇਸੇ ਕਾਰਨ ਹੀ ਵੀ ਆਪਣੀ ਕਿਉਂਕਿ ਸਾਨੂੰ ਪਤਾ ਹੀ ਵੀ ਇਹ ਸੁੰਡੀ ਜਿਹੜੀ ਆ ਸਕਦੀ ਆ, ਤੇ ਪਹਿਲਾਂ ਹੀ ਜਿਹੜੀ ਆ ਉਹ ਸਾਡੀ ਜਿਹੜੀ ਕੰਪੇਨ ਜਿਹੜੀ ਉਹ ਇਸ ਮੁੱਦੇ ਉੱਤੇ।
ਹਾਂ ਸਰ, ਇਹਦਾ ਦਵਾਈਆਂ ਤੋਂ ਬਿਨਾਂ ਵੀ ਕੋਈ ਹੱਲ ਹੈਗਾ?
ਬਿਲਕੁਲ, ਬਹੁਤ ਵਧੀਆ ਸਵਾਲ ਤੁਸੀਂ ਕੀਤਾ ਵਾ ਕਿ ਦਵਾਈਆਂ ਤੋਂ ਇਲਾਵਾ ਜਿਹੜਾ ਵਾ ਆਪਾਂ ਕਿਵੇਂ ਕਰ ਸਕਦੇ ਹਾਂ। ਦੇਖੋ, ਹਰੇਕ ਕੋਈ ਵੀ ਜਿਹੜਾ ਕੀੜਾ ਮਕੌੜਾ ਵਾ, ਉਹਦੇ ਨੈਚੁਰਲ ਐਨੀਮੀ ਵੀ ਹੁੰਦੇ ਆ, ਤੇ ਉਹਦੇ ਵਿੱਚ ਜਿਹੜੀ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਜਿਹੜਾ ਪਹਿਲਾ ਪਾਣੀ ਲਾਉਣਾ ਵਾ ਉਹ ਦਿਨੇ ਲਾਓ, ਕੋਸ਼ਿਸ਼ ਕਰੋ ਕਿ ਦਿਨੇ ਲਾਓ। ਕਈ ਵਾਰੀ ਚਲੋ ਮਜਬੂਰੀ ਹੁੰਦੀ ਹੈ ਕਿ ਲਾਈਟ ਜਿਹੜੀ ਰਾਤ ਨੂੰ ਆਉਂਦੀ ਆ, ਪਰ ਕੋਸ਼ਿਸ਼ ਕਰੋ ਕਿ ਉਹ ਦਿਨੇ ਲਾਓ। ਦਿਨੇ ਲਾਉਣ ਦੇ ਨਾਲ ਕੀ ਹੋਊਗਾ ਕਿ ਜਿਹੜੇ ਬਗਲੇ ਆ, ਗਟਾਰਾਂ ਵਾ ਜਾਂ ਹੋਰ ਪੰਛੀ ਆ, ਉਹ ਸਾਰੇ ਦੇ ਸਾਰੇ ਜਿਹੜੇ ਸੁੰਡੀਆਂ ਜਿਹੜੀ ਉੱਪਰ ਤਰ ਆਉਂਦੀਆਂ ਨੇ ਤਾਂ ਉਹਨਾਂ ਨੂੰ ਚੁੱਕ ਲੈਂਦੀਆਂ, ਚਾਹੇ ਉਹ ਕਿਸੇ ਵੀ ਕੀੜੇ ਦੀ ਸੁੰਡੀਆਂ ਨੇ, ਚਾਹੇ ਉਹ ਆਰਮੀ ਵਰਮ ਦੀਆਂ ਨੇ, ਚਾਹੇ ਉਹ ਗੁਲਾਬੀ ਸੁੰਡੀਆਂ ਦੀਆਂ ਨੇ, ਉਹ ਚੁੱਕ ਲੈਂਦੀਆਂ। ਇਸ ਤੋਂ ਇਲਾਵਾ ਕੀ ਹੈ ਕਿ ਇੱਕ ਲਾਈਟ ਟਰੈਪ, ਜਿਹੜਾ ਬਲਬ ਬੰਬੀਆਂ ਉੱਤੇ ਆਮ ਕਰਕੇ ਟਿਊਬਵੈੱਲਾਂ ਦੇ ਉੱਤੇ ਬਲਬ ਲਾਏ ਜਾਂਦੇ ਆ, ਤੇ ਬਲਬ ਉੱਤੇ ਕਿਸਾਨਾਂ ਨੂੰ ਇਹ ਜਿਹੜਾ ਐਡਵਾਈਸ ਕੀਤੀ ਜਾ ਰਹੀ ਹੈ ਕਿ ਉਹਦੇ 'ਚ ਸ਼ਾਮ ਨੂੰ 10:30 ਵਜੇ ਤੱਕ, ਰਾਤ ਨੂੰ 10:30 ਵਜੇ ਤੱਕ ਉਹ ਬਲਬ ਜਗਾ ਕੇ ਰੱਖੋ। ਤੇ ਉਹਦੇ ਥੱਲੇ ਜਿਹੜਾ ਬਲਬ ਦੇ ਥੱਲੇ ਜਿਹੜਾ ਵਾ ਉਹ ਇੱਕ ਦਾਬੜੇ ਦੇ ਵਿੱਚ ਜਾਂ ਬੱਠਲ ਦੇ ਵਿੱਚ ਪਾਣੀ ਦੇ ਵਿੱਚ ਥੋੜ੍ਹਾ ਮਿੱਟੀ ਦਾ ਤੇਲ ਪਾ ਦਿਓ। ਉਹ ਜਿੰਨੇ ਵੀ ਪਤੰਗੇ ਹੋਣਗੇ ਉਹਦੇ ਵਿੱਚ ਲਾਈਟ ਵੈਲ ਆ ਕੇ ਤੇ ਉਹ ਜਿਹੜੇ ਸਾਰੇ ਮਰ ਜਾਣਗੇ, ਉਹ ਆਂਡੇ ਨਹੀਂ ਦੇਣਗੇ, ਉਹਦੀ ਸਾਡੀ ਪਾਪੂਲੇਸ਼ਨ ਘੱਟਦੀ ਜਾਏਗੀ। ਸੋ ਇੱਦਾਂ ਆਪਾਂ ਕਰ ਸਕਦੇ ਹਾਂ। ਤੀਜਾ ਕਿ ਅਸੀਂ ਜਿਹੜੇ ਤੁਹਾਡੇ ਬਰਡ ਪਰਚਰ ਆ, ਜਿਹੜੀ ਕਿਸੇ ਵੀ ਪੰਛੀ ਨੂੰ ਬਹਿਣ ਵਾਲੀ ਜਗ੍ਹਾ ਦੇਣੀ। ਇੱਕ ਤਾਂ ਮੈਂ ਕਿਹਾ ਕਿ ਪਾਣੀ ਲਾਓ, ਇੱਕ ਹੁੰਦੀ ਕਿ ਉਹਨਾਂ ਨੂੰ ਬਹਿਣ ਵਾਲੀ ਜਗ੍ਹਾ ਦੇਣੀ। ਉਹ ਤੁਸੀਂ ਇੱਕ ਟੀ ਟਾਈਪ ਜਿੱਦਾਂ ਇਹਦਾ ਮਤਲਬ ਕਿ ਕੋਈ ਵੀ ਤੁਸੀਂ ਸੋਟੀ ਲੈ ਕੇ ਤੇ ਉਹ 'ਚ ਇੱਕ ਕਿੱਲੇ ਮਗਰ 10 ਜਿਹੜੇ ਬਰਡ ਪਰਚਰ ਆ ਉਹ ਆਪਾਂ ਲਾ ਸਕਦੇ ਹਾਂ। ਉਹਦੇ 'ਚ ਫਾਇਦਾ ਕੀ ਹੋਊਗਾ ਕਿ ਜਿਹੜੇ ਪੰਛੀ ਜਿਹੜੇ ਆ, ਬਗਲੇ ਆ, ਚਾਹੇ ਗਟਾਰਾਂ ਵਾ, ਚਾਹੇ ਘੁੱਗੀਆਂ, ਜੋ ਵੀ ਆ, ਉਹਦੇ 'ਚ ਬਹਿਣਗੇ ਤੇ ਉਹ ਸੁੰਡੀਆਂ ਜਿਹੜੀਆਂ ਖਾਈ ਜਾਣਗੀਆਂ। ਸੋ ਇਹ ਵੀ ਆਪਾਂ ਕਰ ਸਕਦੇ ਹਾਂ। ਤਿੰਨੇ ਚੀਜ਼ਾਂ ਕਰਕੇ ਤੇ ਆਪਾਂ ਇੱਕ ਸਿਰਫ ਦਵਾਈਆਂ ਦੇ ਸਿਰ 'ਤੇ ਨਾ ਰਹੀਏ ਵੀ ਆਪਾਂ ਦਵਾਈ ਪਾਵਾਂਗੇ ਤੇ ਫੇਰ ਹੀ ਕਰਾਂਗੇ। ਜੇ ਆਪਾਂ ਸਾਰਾ ਇੱਕ ਇੰਟੀਗ੍ਰੇਟਿਡ ਪੈਸਟ ਮੈਨੇਜਮੈਂਟ ਜਿਹੜਾ ਵਾ, ਜਿਹੜੀ ਆਪਾਂ ਏਕੀਕ੍ਰਿਤ ਕੀਟ ਪ੍ਰਬੰਧ ਤਰੀਕਾ ਜਿਹੜਾ ਵਾ ਉਹ ਅਪਣਾਵਾਂਗੇ, ਫਿਰ ਅਸੀਂ ਹਰ ਮਸਲੇ ਦਾ ਹੱਲ ਕਰ ਲਾਂਗੇ। ਤੇ ਜੇ ਆਪਾਂ ਸਿਰਫ ਦਵਾਈਆਂ ਦੇ ਸਿਰ 'ਤੇ ਰਵੇ, ਖਰਚੇ ਵਧਣਗੇ।
ਹੋਰ ਇਸ ਤੋਂ ਇਲਾਵਾ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਇਹੀ ਹੈ ਕਿ ਆਪਣੇ ਖੇਤਾਂ ਦਾ, ਪਹਿਲਾਂ ਵੀ ਗੱਲ ਕੀਤੀ ਕਿ ਆਪਣੇ ਖੇਤਾਂ ਦਾ ਜ਼ਰੂਰ ਨਿਰੀਖਣ ਕਰਨ, ਨਿਰੰਤਰ ਨਿਰੀਖਣ ਕਰਨ। ਕਿਤੇ ਵੀ ਤੁਹਾਨੂੰ ਕੋਈ ਬੂਟਾ ਜਿਹੜਾ ਵਾ ਉਹ ਪੀਲੇ ਰੰਗ ਦਾ ਜਾਂ ਸੁੱਕਾ ਹੋਇਆ ਦਿਖਾਈ ਦਿੰਦਾ, ਕੋਈ ਪੱਤਾ ਦਿਖਾਈ ਦਿੰਦਾ ਵਾ, ਉਹਨੂੰ ਇਗਨੋਰ ਨਾ ਕਰੋ। ਠੀਕ ਆ, ਉਹਨੂੰ ਪੁੱਟ ਕੇ ਦੇਖੋ, ਉਹਨੂੰ ਪਾੜ ਕੇ ਦੇਖੋ, ਜੇਕਰ ਸੁੰਡੀ ਹੈਗੀ ਉਹਦਾ ਇਲਾਜ ਕਰੋ। ਇਲਾਜ ਤੁਹਾਨੂੰ ਦੱਸਿਆ ਸਾਰਾ ਕੁਛ ਵੀ ਕਿਹੜੀ ਕਿਹੜੀ ਦਵਾਈ ਕਦੋਂ ਕਦੋਂ ਪਾਉਣੀ ਹੈ, ਉਸ ਮੁਤਾਬਕ ਕਰੋ। ਵੀ ਇਹ ਨਾ ਹੋਵੇ ਮੁੜ ਕੇ ਪਾਣੀ ਲਾਉਣ ਤੋਂ ਪਹਿਲਾਂ ਆਪਾਂ ਨਿਰੀਖਣ ਨਹੀਂ ਕੀਤਾ, ਬਾਅਦ 'ਚ ਪਾਣੀ ਲਾ ਤਾ, ਫਿਰ ਹਫ਼ਤਾ ਫਿਰ ਸਾਨੂੰ ਮਿਲ ਜੂਗਾ ਤੇ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਉਹ ਸੁੰਡੀ ਜਿਹੜੀ ਹੈ ਜ਼ਿਆਦਾ ਨੁਕਸਾਨ ਕਰੇਗੀ।